ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ, ਕੀ ਹੋਇਆ ਜੀ?
ਸਰ, ਮੈਂ ਸਵੇਰੇ ਛੇ ਸਾਢੇ ਛੇ ਵਜੇ ਪੱਠੇ ਪਾ ਰਿਹਾ ਸੀ ਪਸ਼ੂਆਂ ਨੂੰ ਅਤੇ ਘਰ ਦੇ ਮੇਰੇ ਗੋਹਾ ਲੈ ਕੇ ਘਰੋਂ ਬਾਹਰ ਨਿਕਲੇ ਸੀਗੇ ਅਤੇ ਉਹ ਪਹਿਲਾਂ ਹੀ ਇੱਕ ਆਪਣੇ ਕਸ਼ਮੀਰ ਸਿੰਘ ਕੁੱਕੂ ਸੌਂਪ ਸਰਜੀਤ ਸਿੰਘ ਦਾ ਮੁੰਡਾ ਦਰਵਾਜ਼ੇ ਦੇ ਮੂਹਰੇ ਖੜ੍ਹਾ ਸੀ ਅਤੇ ਹੱਥ ਦੇ ਨਾਲ ਗਲਤ ਇਸ਼ਾਰੇ ਕਰਨ ਲੱਗਾ ਘਰਦਿਆਂ ਨੂੰ।
ਹੂੰ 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 ਅੱਛਾ ਜੀ।
ਘਰਦਿਆਂ ਕਿਹਾ ਵੀ ਵੀ ਤੇਰੇ ਵੀ ਧੀ ਹੈਗੀ, ਤੂੰ ਆਹ ਕਿਹੜੀਆਂ ਕਰਤੂਤਾਂ ਕਰਨ ਡਿਆ, ਕੋਈ ਬੰਦੇ ਵਾਲਾ ਕੰਮ ਕਰ।
ਹੂੰ
ਉਹਨੇ ਨੂੰ ਧੱਕਾ ਦੇ ਕੇ ਸਿੱਟਿਆ, ਗੋਹੇ ਦਾ ਟੋਕਰਾ ਵੀ ਉੱਥੇ ਮੇਰੇ ਬੂਹੇ ਮੂਹਰੇ ਡਿੱਗ ਗਿਆ। ਫਿਰ ਇਹਦੀ ਖਿੱਚ ਧੂ ਕਰਕੇ ਖਿੱਚ ਕੇ ਪਤਾ ਨਹੀਂ ਕਿੱਧਰ ਨੂੰ ਲਿਜਾਣ ਲੱਗਾ ਅਤੇ ਜਦੋਂ ਇਹਨੇ ਚੀਕਾਂ ਮਾਰੀਆਂ, ਮੈਂ ਬਾਹਰ ਨਿਕਲਿਆ ਅਤੇ ਜਦੋਂ ਬਾਹਰ ਨਿਕਲਿਆ ਤਾਂ ਇਹਨੇ ਮੇਰੇ ਵੀ ਗਲ ਪੈ ਗਿਆ।
ਹੂੰ
ਇਹਨੇ ਆਪਣੇ ਪਿਓ ਨੂੰ ਆਵਾਜ਼ ਮਾਰੀ ਸਰਜੀਤ ਸਿੰਘ ਨੂੰ, ਉਹ ਟਰੈਕਟਰ ਦੇ ਵਿੱਚੋਂ ਦਾਤਰ ਕੱਢ ਕੇ ਲਿਆ ਅਤੇ ਉਹਨੇ ਇੱਥੇ ਦਾਤਰ ਮਾਰਿਆ ਮੇਰੀ ਬਾਂਹ 'ਤੇ। ਫਿਰ ਸਾਰਾ ਟੱਬਰ ਇਕੱਠਾ ਹੋ ਗਿਆ, ਇਹਨਾਂ ਮੇਰੇ ਕੇਸਾਂ ਤੋਂ ਫੜ ਕੇ ਮੇਰੀ ਬੇਅਦਬੀ ਕੀਤੀ ਕੇਸਾਂ ਦੀ ਵੀ ਜੀ। ਅਤੇ ਸਾਰੇ ਚੌਂਕ 'ਚ ਧੂ ਕੇ ਸਾਰੇ ਟੱਬਰ ਨੇ, ਯਾਨੀ ਇਹ ਬਾਰਾਂ ਤੇਰਾਂ ਜਣੇ ਨੇ, ਮੈਂ ਇਕੱਲਾ ਸੀਗਾ ਜੀ।
ਇਹ ਤੋਂ ਪਹਿਲਾਂ ਵੀ ਕੋਈ ਤੁਸੀਂ ਦਰਖਾ- ਦਰਖਾਸਤ ਦਿੱਤੀ ਹੈ?
ਇਸ ਤੋਂ ਪਹਿਲਾਂ ਜੀ ਤਿੰਨ ਦਿਨ ਪਹਿ ਚਾਰ ਦਿਨ ਪਹਿਲਾਂ ਇਹਨੇ ਮੇਰੇ ਘਰਦਿਆਂ ਦੇ ਟਰੈਕਟਰ ਚੜ੍ਹਾਇਆ ਸੀਗਾ, ਚੌਂਕ 'ਚ ਖੜ੍ਹੇ ਸੀਗੇ।
ਹੂੰ ਹੂੰ
ਇਹਨੇ ਟਰੈਕਟਰ ਚੜ੍ਹਾਇਆ ਅਤੇ ਫਿਰ ਟਰੈਕਟਰ ਚੜ੍ਹਾ ਕੇ ਫਿਰ ਸਾਡੇ ਜਨਰੇਟਰ ਖੜ੍ਹਾ, ਉਹਦੇ ਵਿੱਚ ਮਾਰਿਆ ਟਰੈਕਟਰ ਭਜਾ ਕੇ ਇਹਨੇ। ਉਸ ਤੋਂ ਬਾਅਦ ਫਿਰ ਉਹ ਟਰੈਕਟਰ ਤੋਂ ਉਤਰ ਕੇ ਗਾਲੀ ਗਲੋਚ ਕੀਤਾ, ਬਹੁਤ ਗੰਦ ਬਕਿਆ ਉੱਦਣ ਵੀ। ਫਿਰ ਉਹਦੇ ਸਬੰਧ ਵਿੱਚ ਅਸੀਂ ਥਾਣਾ ਫੱਤੂ ਢਿੰਗਾ ਵਿਖੇ ਦਰਖਾਸਤ ਵੀ ਦਿੱਤੀ ਸੀਗੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਉਸ?
ਪੁਲਿਸ ਦਾ ਕੋਈ ਮੁਲਾਜ਼ਮ ਨਹੀਂ ਆਇਆ ਜੀ ਤਿੰਨ ਦਿਨ ਹੋ ਗਏ।
ਅੱਛਾ ਜੀ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਪੰਦਰਾਂ ਦਿਨ ਹੋ ਗਏ, ਇਸ ਬੰਦੇ ਨੇ ਸਾਡੇ ਬੱਚਿਆਂ ਨੂੰ ਵੀ ਗਲੀ 'ਚ ਨਹੀਂ ਲੰਘਣ ਦਿੰਦਾ ਅਤੇ ਸਾਡੇ 'ਤੇ ਅਟੈਕ ਆ, ਸਾਨੂੰ ਇਹ ਤੋਂ ਜਾਨ ਦਾ ਖਤਰਾ, ਬੱਚਿਆਂ ਨੂੰ ਟਰੈਕਟਰ ਦੇ ਉੱਤੇ ਚੜ੍ਹਾਉਂਦਾ, ਬੱਚਿਆਂ ਦੇ ਉੱਤੇ ਵੀ ਟਰੈਕਟਰ ਇਹ। ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ, ਜੋ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰਬਜੀਤ ਕੌਰ।
ਹਾਂਜੀ, ਕੀ ਹੋਇਆ? ਥੋੜ੍ਹਾ ਉੱਚੀ ਬੋਲਿਓ।
ਸਰ, ਸਵੇਰੇ ਜਿੱਦਾਂ ਮੈਂ ਪਸ਼ੂ ਪਸ਼ੂ ਚੋ ਕੇ ਤੇ ਗੋਹਾ ਸਿੱਟਣ ਜਾ ਰਹੀ ਸੀਗੀ ਥੋੜ੍ਹਾ ਟਾਈਮ, ਤੇ ਇਹ ਉੱਥੇ ਬੂਹੇ ਮੂਹਰੇ ਆਣ ਕੇ ਖੜਾ ਤੇ ਇਹਨੇ ਮੈਨੂੰ ਗਲਤ ਇਸ਼ਾਰੇ ਕੀਤੇ।
ਕੌਣ ਸੀਗਾ ਜੀ?
ਇਹਦਾ ਨਾਂ ਕਸ਼ਮੀਰ ਸਿੰਘ ਤੇ ਆਪਣੇ ਗੁਆਂਢੀ ਆ, ਤੇ ਗਲਤ ਇਸ਼ਾਰੇ ਕੀਤੇ ਤੇ ਦੋ ਕੁ ਗਾਲਾਂ ਕੱਢੀਆਂ, ਤੇ ਮੈਂ ਇਹਨੂੰ ਕਿਹਾ ਵੀ ਤੂੰ ਇੱਦਾਂ ਗਾਲਾਂ ਨਾ ਕੱਢ, ਵੀ ਤੇਰੇ ਘਰੇ ਵੀ ਧੀਆਂ ਹੈਗੀਆਂ, ਕਿਉਂ ਇੱਦਾਂ? ਇਹਨੇ ਮੈਨੂੰ ਧੱਕਾ ਦਿੱਤਾ ਤੇ ਮੇਰਾ ਗੋ ਗੋਹਾ ਟੋਕਰਾ ਵੀ ਸਿੱਟਤਾ ਤੇ ਮੇਰੇ ਨਾਲ ਖਿੱਚਾ ਧੂਈ ਕੀਤੀ, ਮੇਰੇ ਕੱਪੜੇ ਕੁੱਪੜੇ ਵੀ ਫਾੜੇ ਆ ਤੇ ਖਿੱਚ ਕੇ ਆਪਦੀ ਹਵੇਲੀ ਵੱਲ ਨੂੰ, ਘਰ ਵੱਲ ਨੂੰ ਧੂਈ ਜਾਵੇ। ਜਦੋਂ ਮੈਂ ਮਾਰੀਆਂ ਚੀਕਾਂ ਚੂਕਾਂ ਤੇ ਇਹ ਬਾਹਰੋਂ ਆਏ, ਭੱਜੇ ਭੱਜੇ ਅੰਦਰ ਆਏ ਤੇ ਉੱਥੇ ਇਹਨਾਂ ਨੂੰ ਫੜਿਆ।
ਹੂੰ ਹੂੰ।
ਇਹਨਾਂ ਨੇ ਕੀ ਕੀਤਾ, ਇਹਨਾਂ ਨੂੰ ਵੀ ਕੁੱਟਣ ਮਾਰਨ ਲੱਗ ਗਏ, ਧੂ ਕੇ ਤੇ ਚੌਂਕ 'ਚ ਲੈ ਗਏ, ਸਾਰੇ ਇਕੱਠੇ ਹੋ ਗਏ। ਇਹਦਾ ਨਾਲ ਪਿਓ ਵੀ ਸੀ, ਇਹਦੀ ਘਰ ਵਾਲੀ ਵੀ ਸੀਗੀ ਤੇ ਹੋਰ ਇਹਦੇ ਚਾਚੇ ਤਾਏ ਵੀ ਸਾਰੇ ਆ ਗਏ। ਸਾਰਿਆਂ ਨੇ ਜਾਣੀ ਕਿ ਇੰਨੀ ਕੁ ਬੁਰੀ ਹਾਲਤ ਨਾਲ ਇਹਨਾਂ ਨੂੰ ਕੁੱਟਿਆ, ਇਹਨਾਂ ਦੇ ਵਾਲ ਖਿਲਾਰ ਤੇ ਚੌਂਕ 'ਚ ਧੂਈ ਫਿਰਦੇ ਰਹੇ ਸਾਰਾ ਟੱਬਰ।